ਸਖਬੀਰ ਸਿੰਘ ਬਾਦਲ ਨੂੰ ਗੋਲੀ ਦਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਨ ਵਾਲੇ ਨਰੈਣ ਸਿੰਘ ਚੌੜਾ ਦੀ ਪੱਗ ਉਤਾਰਨ ਦਾ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ ਹੈ ਇਸ ਮੁੱਦੇ ਨੂੰ ਲੈ ਕੇ ਅੱਜ ਦਲ ਖਾਲਸਾ ਵੱਲੋਂ ਪ੍ਰਧਾਨ ਪਰਮਜੀਤ ਸਿੰਘ ਮੰਡ ਦੀ ਗਵਾਈ ਹੇਠ ਸ੍ਰੀ ਕਲ ਤਖਸਦ ਤੇ ਜਾ ਕੇ ਅਪੀਲ ਕੀਤੀ ਗਈ ਜਦੋਂ ਉੱਥੇ ਕੋਈ ਨਾਮ ਰਿਆ ਤਾਂ ਮੰਗ ਪੱਤਰ ਸ੍ਰੀ ਕਲ ਤਖਸਦ ਦੀ ਦਵਾਰ ਤੇ ਚਿਪਕਾ ਦਿੱਤਾ ਗਿਆ ਉਹਨਾਂ ਦਾ ਕਹਿਣਾ ਕਿ ਪੱਗ ਉਤਾਰਨ ਵਾਲੇ ਖਿਲਾਫ ਕਾਰਵਾਈ ਕੀਤੀ ਜਾਵੇ ਕੀ ਕਹਣਾ ਪਰਮਜੀਤ ਸਿੰਘ ਮੰਡ ਦਾ ਉਹ ਤੁਸੀਂ ਸੁਣ ਲਵੋ ਚਪਕਾ ਕੇ ਜਾਣਾ ਪਿਆ ਕੀ ਮਾਮਲਾ ਹੈ ਸਾਰਾ ਮਾਮਲਾ ਭਾਈ ਨਰਿੰਦਰ ਸਿੰਘ ਚੌੜੇ ਦੀ ਫੜਦਾ ਹੈ ਜੀ ਇਸ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲਾਇਆ ਤੇ ਬਾਰੇ ਭਾਈ ਨਰਿੰਦਰ ਸਿੰਘ ਚੌੜਾ ਜੀ ਜੋ ਉਹਨਾਂ ਨੇ ਕੀਤਾ ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ ਰਿਮਾਂਡ ਵੀ ਲੈ ਲੈ ਗਿਆ ਜੀ ਸਜ਼ਾਵਾਂ ਵੀ ਹੋਣਗੀਆਂ ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ ਅਕਾਲੀ ਦਲ ਦਾ ਯੂਥ ਆਗੂ ਵਾਲਾ ਜਸਪ੍ਰੀਤ ਰਾਣੇ ਵੱਲੋਂ ਜੀ ਇਸ ਨੂੰ ਆ ਕੇ ਜਾਨ ਬਚ ਕੇ ਪੱਗ ਲਾਈ ਗਈ ਆ ਜੀ ਇਹ ਜਾਇਜ਼ ਆ ਆਗੂ ਵੱਲੋਂ ਇਹ ਲੜਾਈ ਦੇ ਵਿੱਚ ਪੱਗ ਨਹੀਂ ਕਿ ਲਈ ਜਾਣ ਬਚ ਕੇ ਲਈ ਗਈ ਆ ਔਰ ਰਾਂਝ ਲੈ ਕੇ ਅਸੀਂ ਕਾਲਕਸਰ ਤੱਕ ਪਹੁੰਚੇ ਆ ਉਮੀਦ ਕਰਦੇ ਆ ਕਿ ਬਹੁਤ ਜਲਦ ਕਾਲਕਸਰ ਦੇ ਉੱਤੇ ਕੋਈ ਫੈਸਲਾ ਲਵੇਗਾ ਜੀ ਨਹੀਂ ਤੇ ਮਜਬੂਰਨ ਪੰਥ ਨੂੰ ਕੋਈ ਹਾਸਲ ਨਹੀਂ ਪਰ ਤੁਹਾਡਾ ਤਾਂ ਮੰਗ ਪੱਤਰ ਤੱਕ ਨਹੀਂ ਸਵੀਕਾਰ ਕੀਤਾ ਗਿਆ ਦੋਨੇ ਪਾਸੇ ਤੁਸੀਂ ਗਏ ਜੀ ਇਹਦੇ ਬਾਰੇ ਮੈਂ ਪਹਿਲਾਂ ਹੀ ਬੋਲ ਚੁੱਕਾ ਹਾਂ ਐਡਮਿਨਿਸਟ੍ਰੇਸ਼ਨ ਬੁਰੀ ਤਰ੍ਹਾਂ ਫੇਲ ਹੋਈ ਹੋਈ ਹੈ ਅਕਾਲ ਤਖਤ ਸਾਹਿਬ ਜੀ ਕੋਈ ਬੰਦਾ ਨਹੀਂ ਇਸ ਦਾ ਤਰੀਦ ਕੋਈ ਸੈਕੰਡ ਹੈਡ ਕਮਾਂਡ ਨਹੀਂ ਜੀ ਸਿੰਘ ਸਾਹਿਬਾਂ ਨੂੰ ਕੰਮ ਪੈ ਸਕਦੇ ਨੇ ਰਜੇਵੇਂ ਨੇ ਅਸੀਂ ਉਹਨਾਂ ਦਾ ਆਦਰਮਾਨ ਸਤਿਕਾਰ ਕਰਦੇ ਹਾਂ ਨਾਲ ਜਾਣਾ ਵੀ ਚਾਹੀਦਾ ਸਭ ਤਾਂ ਜੀ ਪਰ ਕੋਈ ਦੂਸਰਾ ਤੀਸਰਾ ਬੰਦਾ ਨਹੀਂ ਮਗਰ ਜਿਹੜਾ ਆਏ ਗਏ ਬੰਦੇ ਦੀ ਅਕਾਲ ਤਖਤ ਸਾਹਿਬ ਤੇ ਸੁਣਵਾਈ ਹੋ ਸਕੇ ਇੱਕ ਪਾਸੇ ਤਾਂ ਅਸੀਂ ਇਹ ਦੁਨੀਆ ਤੇ ਅੱਜ ਪ੍ਰਚਾਰ ਦਿਆਂ ਕਿ ਸਿੱਖਾਂ ਦੇ ਹਰ ਮਸਲੇ ਕੱਲ ਤੱਕ ਸਾਹਿਬ ਦੇ ਉੱਤੇ ਜਿਹੜੇ ਹੋਣੇ ਚਾਹੀਦੇ ਸਰਵੋੱਚ ਹੋਣਾ ਚਾਹੀਦਾ ਜੀ ਕਦੀ ਤੁਸੀਂ ਵੇਖੀ ਕਿ ਸਰਵੋੱਚ ਸੰਸਥਾ ਆਵੇ ਤੇ ਸੰਸਥਾ ਦੇ ਉੱਤੇ ਕੋਈ ਬੰਦਾ ਹੀ ਨਾ ਹੋਵੇ ਇੱਕ ਬਹਾਨੇ ਸਭ ਮਤਲਬ ਐਡਮਿਨਿਸਟ੍ਰੇਸ਼ਨ ਦੇ ਉੱਤੇ ਸਵਾਲ ਆ ਤਾਂ ਇਸ ਮਜਬੂਰਨ ਵਾਸਤੇ ਸਾਡਾ ਅਜੇ ਚੇਤ ਨਹੀਂ ਕਰ ਕਿ ਲੱਗਦਾ ਕਿ ਕੱਲ ਤੱਕ ਜਿਹੜਾ ਤੁਹਾਡਾ ਮੰਗ ਪੱਤਰ ਹੈ ਉੱਥੇ ਚਿਪਕਿਆ ਰਹਿ ਸਕਦਾ ਰਹਿ ਜਾਏਗਾ ਤਾਂ ਸ਼ਾਇਦ ਕੋਈ ਪੜੇ ਵੀ ਲਾਵੇ ਜੇ ਨਾ ਆ ਰਿਹਾ ਤਾਂ ਵੀ ਇਹ ਪੜ ਲੈਣਗੇ ਦੋਵਾਂ ਦੇ ਸਾਡਾ ਮੈਸੇਜ ਪਹੁੰਚ ਜਾਏਗਾ ਪਰ ਮੈਨੂੰ ਇਹਦੀ ਆਸ ਬਹੁਤ ਘੱਟ ਹੈ ਕਿ ਕੱਲ੍ਹ ਤੱਕ ਕਿਆ ਰਹਿ ਜੇ ਕਿਉਂਕਿ ਪਹਿਲਾਂ ਚਾਟੋਂ ਤੋਂ ਨਹੀਂ ਮੈਸੇਜ ਪਹੁੰਚ ਗਿਆ ਹੁਣ ਆਇਆ ਤਾਂ ਕੋਈ ਨਾ ਕੋਈ ਘੰਟੇ ਚ ਆਇਆ ਲਓ ਪਰ ਜੇ ਕਈ ਰਿਆਂ ਦੇ ਥੋੜੇ ਚਾਂਸਸ ਵੀ ਸੱਚ ਹੋਣੇ ਪੜਦੇ ਹੁੰਦੇ ਹੋ ਸਕਦਾ ਕੱਲ੍ਹ ਤੱਕ ਲੱਗਾ ਵੀ ਰਹੇ ਜੇ ਤੇ ਜੇ ਕੱਲ੍ਹ ਨੂੰ ਆ ਕੇ ਦਫ਼ਤਰ ਖੋਲਣ ਤੇ ਸਾਡਾ ਇਹ ਮੰਗ ਪੱਤਰ ਲੈ ਲੈਣ ਤੇ ਅੱਗੇ ਦਾ ਸਾਡਾ ਸੁਝਾਅ ਆ ਕਿ ਭਾਈ ਜੇ ਤੁਸੀਂ ਤੁਹਾਨੂੰ ਛੁੱਟੀ ਹੁੰਦੀ ਆ ਤੁਸੀਂ ਇਹਦੇ ਨਹੀਂ ਬਹਿਣਾ ਹੁੰਦਾ ਤਨ ਕੋਈ ਨਾ ਕੋਈ ਇੱਕ ਵਾਰ ਤਾਂ ਜ਼ਿੰਮੇਵਾਰ ਬੰਦਾ ਆ ਤੇ ਭਾਲ ਕੇ ਜਾਇਆ ਕਰੋ ਜਿਹੜਾ ਆਈ ਕਿਸ ਸੰਗਤ ਨੂੰ ਜਵਾਬ ਦੇ ਹੋ ਸਕੇ ਅਕਾਲ ਤਖਤ ਦੇ ਜੀ ਮੰਨ ਜੀ ਐਸਜੀਪੀਸੀ ਮੈਂਬਰ ਆਏ ਸੀ ਉਹਨਾਂ ਨੇ ਮੰਗ ਪੱਤਰ ਦਿੱਤਾ ਉਹਨਾਂ ਨੇ ਕਿਹਾ ਕਿ ਇਹ ਹਮਲਾ 84 ਦੀ ਯਾਦ ਦਿਵਾਉਂਦਾ ਹੈ ਦੂਜੇ ਪਾਸੇ ਉਹਨਾਂ ਨੇ ਕਿਹਾ ਜੋ ਪੱਗ ਉਤਰੀ ਹੈ ਉਹਦੇ ਲਈ 9 ਦਸੰਬਰ ਨੂੰ ਜੋ ਅੰਤਰੀਂ ਕਮੇਟੀ ਦੀ ਮੀਟਿੰਗ ਰੱਖੀ ਗਈ ਉਹਦੇ 'ਚ ਫੈਸਲਾ ਲਿੱਤਾ ਜਾਏਗਾ ਕਿਸ ਤਰ੍ਹਾਂ ਦੇਖਦੇ ਉਹਨਾਂ ਦੇ ਦੋਨਾਂ ਬਿਆਨਾਂ ਨੂੰ ਤਰੀਕ ਤੱਕ ਦਾ ਜੇ ਇਹਨਾਂ ਨੇ ਜੁਮੇਵਾਰ ਸੱਜਣਾ ਨੇ ਫੈਸਲਾ ਲਿਆ ਹੈ ਆਪਣੇ ਹੱਥ ਦੇ ਜੀ ਅਸੀਂ 9 ਤਰੀਕ ਦੀ ਉਡੀਕ ਕਰਾਂਗੇ ਜੀ ਜੇ ਨਾ ਆਇਆ ਤੇ 10 ਤਰੀਕ ਨੂੰ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ ਕੌਮ ਕੇ ਦੇ ਬਾਰੇ ਕੀ ਹੋਏਗਾ ਇਹਨੂੰ ਕੋਈ ਛੋਟਾ ਮੋਟਾ ਐਕਸ਼ਨ ਨਾ ਲਿਆ ਜਾਵੇ ਵੀ ਰਾਹ ਜਾਂਦੇ ਕਿਸੇ ਸਿੱਖ ਦੇ ਉੱਤੇ ਕਿਤੇ ਧੱਕਾ ਵੱਜਿਆ ਫਗਲ ਅਥੀ ਜੀ ਇੱਕ ਪਿਛਲੇ 50 ਸਾਲ ਦਾ ਖਾਲਸਾਤਾਨ ਦੀ ਵਿਚਾਰਧਾਰਾ ਤੇ ਡ੍ਰਿਡ ਹੋ ਕੇ ਲੜ ਰਹੇ ਪੰਥਬੰਦੇ ਪੰਥਕ ਬੰਦੇ ਦੀ ਬਗਲ ਅਥੀ ਜੀ ਤੋ ਇਹਨੂੰ ਅਸੀਂ ਇਦਾਂ ਹੀ ਨਹੀਂ ਜਾਣ ਦੇਵਾਂਗੇ ਜੀ ਲੇਕਿਨ ਲੜਾਈ 'ਚ ਨਹੀਂ ਬਾਹਵਾ ਫੜੀਆਂ ਬੰਦੇ ਦੀਆਂ ਧੌਣ ਫੜੀ ਬੰਦੇ ਦੀ ਮਗਰੋਂ ਆ ਕੇ ਤੁਸੀਂ ਉੱਥੇ ਹਮਲਾ ਕਰ ਰਹੇ ਹੋ ਵੱਡੇ ਸੂਰਬੀਰ ਹੋ ਜੇ ਤੇ ਸਾਹਮਣੇ ਆ ਕੇ ਟੱਕਰ ਦੋ ਜੀ ਲੇਕਿਨ ਅਗਲੀ ਗੱਲ ਜਿਹੜੀ ਤੁਸੀਂ ਕਿਹਾ 84 ਦੀ ਯਾਦ ਦਿਵਾਤੀ 84 ਦੇ ਵਿੱਚ ਜਿਹੜੇ ਇੱਥੇ ਆ ਕੇ ਜੋ ਕੁਝ ਹੋਇਆ ਹੈ ਉਹ ਸਾਨੂੰ ਪਤਾ ਆ। ਗੋਲੀ ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲ ਚੱਲੀ ਇਹ ਵੀ ਸਾਨੂੰ ਪਤਾ ਆ। ਜੀ। ਇੱਥੇ ਗੋਲੀ ਕਿਹਦੇ ਵੱਲੋਂ ਤੇ ਕਿਹਦੇ ਵੱਲ ਚੱਲੀ ਆ ਇਹ ਵੀ ਪਤਾ ਹੋਣਾ ਚਾਹੀਦਾ। ਜੀ। ਉਦੋਂ ਗੋਲੀ ਚੱਲੀ ਸੀ ਜਿਹੜੇ ਹਕਾਂਦੇ ਲੜਦੇ ਪਏ ਸੀ ਉਹਨਾਂ ਵੱਲ। ਜੀ। ਉਦੋਂ ਗੋਲੀ ਚਲਾਈ ਗਈ ਸੀ ਇੰਡੀਅਨ ਸਟੇਟ ਵੱਲੋਂ ਕਾਲ ਤੱਕ ਸਹਿ ਵੱਲ। ਜੀ। ਕੌਣ ਗੋਲੀ ਚੱਲੀ ਏ ਉਸ ਬੰਦੇ ਵੱਲ। ਜਿਹੜਾ ਆਕਾਸ਼ ਸਾਹਿਬ ਦੇ ਸਾਹਮਣੇ ਖਲੋ ਗਿਆ ਮੰਨ ਕੇ ਗਿਆ ਆ ਕਿ ਅਸੀਂ ਉਹਨਾਂ ਦੇ ਵਿੱਚ ਭਾਗੀਦਾਰ ਹਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵੀ ਕੀਤੀ ਤੇ ਤੁਹਾਨੂੰ ਇਹ 84 ਦੇਖਦੀ ਇੱਕ ਪਾਸੇ ਹੱਕਾਂ ਲਈ ਲੜਨ ਵਾਲੇ ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ ਤੇ ਦੂਜੇ ਪਾਸੇ ਇੱਕ ਤਨਖਾਈ ਆਪੰਦਾ ਜਿਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਦਵੀ ਕਰਾਉਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਭੂਮਿਕਾ ਮੰਨੇ ਨੇ ਆਪਣੀ ਜੀ ਤੇ ਉਹਦੇ ਤੇ ਗੋਲੀ ਚੱਲੀ 84 ਦੇਖਦੀ ਜਿਹੇ 84 ਹੈ ਤੇ ਫਿਰ ਸਾਡੇ ਸਿਧਾਂਤ ਦਾ ਸਾਡੀ ਸਮਝ ਦਾ ਜਨਾਜਾ ਨਿਕਲ ਚੁੱਕਿਆ ਹੈ ਲੇਕਿਨ ਵਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਮੈਂ ਨਰੈਨ ਸਿੰਘ ਚੋੜੇ ਨੂੰ ਸਿੱਖ ਹੀ ਨਹੀਂ ਮੰਨਦਾ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਬਾਹਰ ਜਾ ਕੇ ਗੋਲੀ ਚਲਾਈ ਵਿਕਰਮ ਸਿੰਘ ਮਜੀਠੀਆ ਵਿਕਰਮਜੀਤ ਸਿੰਘ ਮਜੀਠੀਆ ਆਪ ਕਦੇ ਸਿੱਖ ਨੇ ਫਿਰ ਇਹ ਸਾਡਾ ਜੀ ਤੁਸੀਂ ਮੈਂ ਫੇਰ ਕਹਿ ਰਿਹਾ ਵੇਖੋ ਸਿੱਖੀ ਦੇ ਉੱਤੇ ਸਵਾਲ ਨਹੀਂ ਕਿਸੇ ਦੇ ਉੱਤੇ ਕਰਨਾ ਚਾਹੀਦਾ ਹੋ ਸਕਦਾ ਨਿੱਜੀ ਸਿੱਖ ਕੋਈ ਜਿਵੇਂ ਵਿਕਰਮਜੀਤ ਸਿੰਘ ਮਜੀਠੀਆ ਕੱਡੇ ਕੋ ਵੱਡੇ ਸਿੱਖ ਹੋਣ ਪਰ ਇਹ ਸਿੱਖੀ ਉਦਣ ਕਿਉਂ ਨਾ ਜਾ ਕੇ ਜਿੱਦਣ ਬਰਗਾੜੀ ਦੇ ਅੱਜ ਸੰਗੋ ਗੋਲੀਆਂ ਮਾਰ ਕੇ ਸ਼ਹੀਦ ਬਿਤੇ ਜੀ ਇਸ ਸਿੱਖੀ ਉਦਣ ਕਿ ਜਦਨ ਚੌੜ ਸਦਾਂ ਦੇ ਵਿੱਚ ਤੁਹਾਡੀ ਤੁਹਾਡੀ ਜਿਹੜੀ ਸਰਕਾਰ ਹੀ ਉਹਨੇ ਗੋਲੀਆਂ ਚਲਾ ਕੇ ਸਿੰਘ ਸ਼ਹੀਦ ਕੀਤਾ ਦੋਵੇਂ ਮਸਲੇ ਗੁਰੂ ਗ੍ਰੰਥ ਸਾਹਿਬ ਦੇ ਤੇ ਇਹ ਸਿੱਖੀ ਤੁਹਾਡੀ ਉਦਣ ਜਾ ਕੇ ਜਦਨ ਸੁਖਬੀਰ ਬਾਦਲ ਤੇ ਆ ਇਹ ਸਿੱਖੀ ਨੇ ਕਿ ਇਹ ਬਾਦਲੀ ਜੀ ਹੁਣ ਅਗਲਾ ਸਟੈਪ ਕੀ ਹੋਏਗਾ ਤੁਹਾਨੂੰ 9 ਤਰੀਕ ਤੱਕ ਇੰਤਜ਼ਾਰ ਕਰਾਂਗੇ ਜਿਹੜੀ ਤੁਹਾਡੇ ਤੋਂ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ 9 ਤਰੀਕ ਤੱਕ ਦਾ ਸਮਾਂ ਕੀਤਾ ਆ ਕਿ ਅਸੀਂ 9 ਤਰੀਕ ਦੇ ਬਾਰੇ ਫੈਸਲਾ ਕਰਾਂਗੇ ਜੇ ਉਦੋਂ ਇਸ ਬੰਦੇ ਤੇ ਪ੍ਰਤੀ ਕੋਈ ਫੈਸਲਾ ਨਾ ਆਇਆ ਤਾਂ ਫਿਰ ਅਗਲਾ ਫੈਸਲਾ ਪੰਥ ਆਪੇ ਲਿਖੇਗਾ ਠੀਕ ਬीडी ਸਿੰਘ ਬਿੱਟੂ ਵੱਲੋਂ ਕਿਸ ਤਰ੍ਹਾਂ ਦਾ ਬਿਆਨ ਦਿੱਤਾ ਜਾ ਰਿਹਾ ਹੈ ਕਿ 44 ਜਨ ਇੱਕ ਬੰਨੇ ਬੰਦੀ ਸਿੰਘ ਨੂੰ ਲੈ ਕੇ ਉਹਨਾਂ ਦੇ ਘਰ ਤੱਕ ਜਾਂਦਿਆਂ ਨੇ ਰਾਜੋ ਆਣਾ ਤੋਂ ਲੈ ਕੇ ਸਪੈਕਟਿਵ ਵਿੱਚ ਨਾਮ ਲਿਖਾਇਆ ਉਹ ਕਹਿੰਦੇ ਕਿ ਜੇ ਉਹਨਾਂ ਨੂੰ ਸਨਮਾਨਤ ਕਰ ਸਕਦੇ ਤੇ ਇਹ ਦਰੈ ਸਿੰਘ ਚੋੜਾ ਨੂੰ ਵੀ ਸਨਮਾਨਤ ਕਰਨਾ ਚਾਹੀਦਾ ਕਿਸ ਤਰ੍ਹਾਂ ਦੇਖਦੇ ਹੋ ਇਹ ਸਵਾਲ ਉਹਨਾਂ ਕਾਲੀ ਦਲ ਤੇ ਕੀਤਾ ਕਾਲੀ ਦਲ جواب ਦੋ ਜੇ ਤੁਸੀਂ ਮੰਨਦੇ ਇਹਨੂੰ ਮੰਨਦੇ ਹੋ ਕਿ ਬੰਦੀ ਸਿੰਘ ਨੂੰ ਲੈ ਕੇ ਫਿਰ ਡਬਲ ਸਟੈਂਡ ਨਾ ਕਰ ਆ ਰਿ ਵੇ ਮੈਂ ਕਾਲੀਦਾਸ ਸੋਕਸ ਪਸੰਦੀ ਹੈ ਜੀਮਾ ਸਾਹਿਬ ਹਰ ਗੱਲ ਦੇ ਉੱਤੇ ਬੈਠੇ ਹੁੰਦੇ ਨੇ ਜਵਾਬ ਦੇਣ ਦੇ ਲਈ ਤੁਸੀਂ ਉਹਨਾਂ ਤੋਂ ਪੁੱਛੋ ਕੱਲ ਦਾ ਉਹਨਾਂ ਦੇ ਆਪਾਂ ਮਾਈਕ ਨਹੀਂ ਉਹਨਾਂ ਦੇ ਮੂੰਹ ਨਹੀਂ ਬੰਦ ਹੋ ਰਿਹਾ ਕੱਲ ਦੇ ਜਿਦਾ ਪਤਾ ਨਹੀਂ ਵੀ ਅੰਦਰੋਂ ਗੱਲਾਂ ਨਿਕਲਦੀਆਂ ਆ ਰਹੀਆਂ ਦੀਆਂ ਜੀ ਸਾਹਿਬ ਇਸ ਵੇਲੇ ਲਾਈਵ ਸਾਰੀ ਦੁਨੀਆ ਦੇਖ ਰਹੀ ਹੈ ਇਹ ਜਿਹੜਾ ਮਾਰਗ ਪੱਤਰ ਦਿੱਤੀ ਚਪਕਾਉਣ ਦਾ ਕੀ ਮਕਸਦ ਹੈ ਉਹ ਜਾਨਣਾ ਚਾਹੁੰਦਾ ਮਾਰਗ ਪੱਤਰ ਸਾਹਮਣੇ ਇੱਥੇ ਮਜਬੂਰੀ ਵਾਸਤੇ ਚਪਕਾਉਣਾ ਪਿਆ ਅਸੀਂ ਅਕਾਲੀ ਦਲ ਸਾਹਿਬ ਦੇ ਉੱਤੇ ਉਸ ਨੂੰ ਨੇਹਾ ਲੈ ਕੇ ਆਏ ਸੀ ਆਪਣੀ ਮੰਗ ਲੈ ਕੇ ਆਏ ਸੀ ਜਿਹੜੇ ਭਾਈ ਨਰਿੰਦਰ ਸਿੰਘ ਚੌੜਾ ਦੀ ਪੱਗ ਅਕਾਲੀ ਦਲ ਹੁਣ ਖਤਮ ਹੋ ਗਈ ਕਮਾਲ ਦੀ ਗੱਲ ਕਿ ਮੌਜੂਦਾ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਲੀਡ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਪਿਛਲੇ 9 ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਹੈ ਭਿੰ ਨਹੀਂ ਅਸੀਂ ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ ਅਸੀਂ ਨਹੀਂ ਕਰਵਾਇਆ ਜਿਨੇ ਜਿਨੇ ਆਵਾਜ਼ ਚੁੱਕੀ ਇਥੋਂ ਤੱਕ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਹਬਾਨ ਨੇ ਬਖਸ਼ੇ ਉਹਨਾਂ ਨੂੰ ਇਹਨਾਂ ਨੇ ਛੁੱਟੀ ਕੀਤੀ ਇਥੋਂ ਕੱਢਿਆ ਜਿਹੜੀ ਜਿਹੜੀ ਪੰਥਕ ਸੰਸਥਾਵਾਂ ਨੇ ਇਹਨਾਂ ਦੇ ਖਿਲਾਫ ਬੋਲਿਆ ਉਹਨਾਂ ਨੂੰ ਜੇਲ੍ਹਾਂ ਚ ਸੁੱਟਿਆ ਸਾਡੇ ਕਾਰਕੁਨੋਨਾ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ ਤਿੰਨ ਤਿੰਨ ਮਹੀਨੇ ਸਜ਼ਾ ਕੱਟ ਕੇ ਆਏ ਨੇ ਸਿਰਫ ਸੱਚ ਬੋਲਣ ਦੇ ਲਈ ਤੇ ਸਜ਼ਾਵਾਂ ਦੇ ਛੋਟੀਆਂ ਰਹਿ ਗਈਆਂ ਜਿਹੜੇ ਬੰਦੇ ਬਦਵੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਸੀ ਇਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ ਤੇ ਤੁਸੀਂ ਇਹ ਕਹਦੇ ਜੀ ਉਹ ਨਿਮਾਣਾ ਸਿੱਖ ਬਣ ਗਿਆ ਔਰ ਨਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ ਮੈਨੂੰ ਮਾਫ ਕਰ ਦਿਓ ਇਹਨੂੰ 9 ਸਾਲ ਪੰਥ ਨੇ ਕਸੀੜ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਉਹਨਾਂ ਇਹ ਨਮਾਣੇ ਸਿੱਖ ਨਹੀਂ ਹੈਗੇ ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ ਔਰ ਉਹ ਬੰਦੇ ਨੇ ਮੰਨਿਆ ਫਿਰ ਤਨਖਾਹ ਲੱਗੀ ਜਿਹੜੀ ਘਟਨਾ ਕੱਲ੍ਹ ਵਾਪਰੀ ਇੱਥੇ ਭਾਈ ਨਰੈਨ ਸਿੰਘ ਚੋੜੇ ਵੱਲੋਂ ਹੋਈ ਉਦੇ ਬਾਰੇ ਕਮੈਂਟ ਬਾਅਦ ਵਿੱਚ ਪਰ ਜਿਸ ਅਕਾਲੀ ਦਲ ਨੂੰ ਪੈਰਾਂ ਦੇ ਉੱਤੇ ਖੜੇ ਕਰਨ ਦੇ ਲਈ ਜਿਸ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਦੇ ਲਈ ਅਕਾਲ ਤਖ਼ਤ ਸੈਭ ਤੱਕ ਸਿੰਘ ਸਹਿਬਾਨ ਤੱਕ ਸੀਰੀਅਸਨੈਸ ਦੇ ਨਾਲ ਕਦਮ ਚੁੱਕ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਗਲੀ ਭਰਤੀ ਖੋਲੀ ਜਾਵੇ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਜਿਨ੍ਹਾਂ ਨੇ ਅਸਤੀਫੇ ਦੇ ਦਿੱਤੇ ਨੇ ਪਹਿਲੀ ਅਵਾਗਿਆ ਸ਼੍ਰੋਮਣੀ ਅਕਾਲੀ ਦਲ ਦੀ ਫੇਰ ਵੇਖੋ ਤਿੰਨ ਦਿਨ ਦਾ ਸਮਾਕਾਲ ਤੱਕ ਸਾਹਿਬ ਦੀ ਸਲੀਪ ਤੋਂ ਮਿਲਿਆ ਹੀ ਲੰਘ ਗਿਆ ਕੱਲ ਕੋਈ ਫੈਸਲਾ ਕੋਈ ਅਸਤੀਫਾ ਪ੍ਰਵਾਨ ਹੋਇਆ ਹੋਵੇ ਇਹਨਾਂ ਦਾ ਨਹੀਂ ਉਦਾਂ ਕਹਿਣਗੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਬੜੇ ਸਮਰਪਤ ਆ ਇਹ ਸਮਰਪਤਾ ਤੁਹਾਡੀ ਕਿ ਪਹਿਲਾ ਫੈਸਲਾ ਨਹੀਂ ਤੁਸੀਂ ਮੰਨਿਆ ਫਿਰ ਤੁਸੀਂ ਆਪਣੇ ਅੱਗੇ ਭਰਤੀ ਕਿਹੋ ਜਿਹੇ ਬੰਦੇ ਕੀਤੇ ਨੇ ਅਕਾਲੀ ਦਲ ਨੇ ਪਠਾਨਕੋਟ ਦੇ ਯੂਥ ਦਾ ਪ੍ਰਧਾਨ ਅਕ ਸ਼੍ਰੋਮਣੀ ਅਕਾਲੀ ਦਲ ਦਾ ਜਸਪ੍ਰੀਤ ਸਿੰਘ ਰਾਣਾ ਜਿਹੜਾ ਕਿ ਲਹਿਰ ਤੇ ਚਲਾਉਂਦਾ ਪਗੜੀ ਸੰਭਾਲ ਜਟਾ ਹੈ ਉਹਦੇ ਨਾਲ ਜੁੜੇ ਹੋਏ ਲੋਕ ਨੇ ਪੱਗਾਂ ਬੰਨਨ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਉਂਦੇ ਨੇ ਜਿਹਨੂੰ ਦਸਾਂ ਬੰਦਿਆਂ ਨੇ ਫੜਿਆ ਆ ਮਗਰੋਂ ਆ ਕੇ ਲਾਈਏ ਕਈ ਕਲ ਦਲਜੀਤ ਸਿੰਘ ਚੀਮਾ ਨੇ ਸ਼ਰਿਆਮ ਪ੍ਰੈਸ ਦੇ ਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਤ ਗਈ ਲੜਾਈ ਝਗੜੇ ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ ਪਰ ਜਾਨ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਈ ਗਈ ਪੱਗ ਵੱਖਰੀ ਚੀਜ਼ ਜੇ ਤੇ ਮੈਗਨਾਟ ਸ਼ੁਕਰ ਆ ਕਾਲਪੁਰ ਕਵਾਇ ਗਰੂਦਾ ਕੇ ਤੁਹਾਡੇ ਕੈਮਰੇ ਉੱਥੇ ਸੀਗੇ ਨਹੀਂ ਤੇ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦੇਣਾ ਵੀ ਅਦਬੀ ਵਾਂਗੂ ਨੌ ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦਿੱਤਾ ਵੀ ਅਸੀਂ ਸਾਡਾ ਇਹਦੇ ਚ ਕੋਈ ਰੋਲ ਨਹੀਂਗਾ ਹੁਣ ਮੰਨੇ ਨੇ ਤੇ ਜੇ ਕੱਲ ਤੁਹਾਡੇ ਉਥੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਵੀ ਨਹੀਂ ਜੀ ਧੱਕੇ ਮੁਕੀ ਦੇ ਹਚਲੱਥੀ ਜਦੋਂ ਮੈਂ ਮੈਂ ਜਦੋਂ ਤੇ ਪੂਰਾ ਧੱਕਾ ਮੁਕੀ ਚੱਲ ਰਿਹਾ ਸੀ ਉਦੋਂ ਨਹੀਂ ਲੱਥੀ ਉਦੋਂ ਠੀਕ ਠਾਕ ਹੀ ਪੱਗ ਜਦੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੀ ਆ ਬੰਦਿਆਂ ਨੇ ਬਾਹਾਂਵਾਂ ਫੜੀਆਂ ਨੇ ਕਿਸੇ ਨੇ ਧੌਣ ਦੇ ਉੱਤੋਂ ਦੀ ਹੱਥ ਪਾਇਆ ਉਦੋਂ ਪੱਗ ਨਹੀਂ ਲੱਥੀ ਇਹ ਬੰਦਾ ਮਗਰੋਂ ਆਉਂਦਾ ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ ਉਹ ਉਥੋਂ ਹੀ ਲੱਥ ਕੇ ਥੱਲੇ ਡੇਪ ਪੈਂਦੀ ਆ ਉਹਨੇ ਹੱਥ 'ਚ ਫੜੀ ਤੇ ਪਛਾਣ ਲਿਆ ਕੇ ਸੁੱਟੀ ਏ ਇਹੋ ਜੇ ਤੁਸੀਂ ਲੋਕ ਅਕਾਲੀ ਦਲ ਦੇ ਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ ਬਣਦਾ ਵੀ ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਆ ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ ਜਿਹੜਾ ਸਾਡੇ ਕਕਾਰਾਂ ਦੇ ਲਈ ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਉਣ ਨੂੰ ਤਰਪਿਆ ਇਹੋ ਜਿਹਾ ਅਕਾਲੀ ਦਰ ਨੂੰ ਬਚਾ ਕੇ ਅਸੀਂ ਕਿਹੜੇ ਚਾਰ ਚੰਦ ਲਾ ਲਾਂਗੇ ਨਾਮ ਰਹਿ ਗਿਆ ਅਕਾਲੀ ਦਲ ਦਾ ਪਹਿਲਾਂ ਇੱਕ ਨਾਰਾ ਹੁੰਦਾ ਹੀ ਹਮ ਆ ਅਕਾਲੀ ਪੰਥ ਕੇ ਵਾਲੀ ਅੱਜ ਦੇ ਅਕਾਲੀ ਦਰ ਨੂੰ ਇਹ ਬਦਲ ਲੈਣਾ ਚਾਹੀਦਾ ਇਹਨਾਂ ਨੂੰ ਹੁਣ ਕਹਿ ਦੇਣਾ ਚਾਹੀਦਾ ਵੀ ਹਮ ਅੱਜ ਕੇ ਅਕਾਲੀ ਬਾਦਲ ਕੇ ਵਾਲੀ ਇਹਦੋਂ ਅੱਗੇ ਕੁਝ ਨਹੀਂ ਹੈਗੇ ਬਾਦਲ ਪਰਿਵਾਰ ਤੋਂ ਅੱਗੇ ਇਹਨਾਂ ਨੂੰ ਕੁਝ ਨਹੀਂ ਦਿਖਦਾ ਪਿਆ ਔਰ ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦੇਖ ਕੇ ਤੇ ਹਾ ਹਾ ਕਾਰਮਚਾਲੀ ਵੀ ਜੀ ਵੇਖੋ ਆ ਹੋ ਗਿਆ ਅੱਜ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਅਕਾਲ ਤਖਤ ਤੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ ਤੁਹਾਡੇ ਹਿਰਦੇ ਕਾਹਦੇ ਨਾਲ ਬਲੁੰਦਰੇ ਜਾਣੇ ਜਿਹੜੇ ਬਦਵੀ ਦੇ ਨਾਲ ਨਹੀਂ ਬਲੁੰਦਰੇ ਗਏ ਤੇ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਬਲੁੰਦਰੇ ਗਏ ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ ਗੁਰੂ ਤੋਂ ਗੁਰੂ ਤੋਂ ਵੀ ਉੱਤੇ ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ ਤੇ ਜਿਸ ਦਿਨ ਗਲੀਆਂ ਚੰਗ ਖੁਲਾ ਰਹੀ ਸੀ ਉਸ ਦਿਨ ਤੁਹਾਨੂੰ ਗੁਰੂ ਰਾਮਦਾਸ ਜੀ ਤੇ ਨਹੀਂ ਆਇਆ ਉਦੋਂ ਤੋਂ ਅਸੀਂ ਕੀ ਕੀਤਾ ਉਦੋਂ ਤੁਹਾਡੀਆਂ ਪ੍ਰੈਸ ਕਾਨਫਰੈਂਸਾਂ ਕਿੱਥੇ ਗਈਆਂ ਉਦੋਂ ਤੇ ਤੁਸੀਂ ਆਪਣੀ ਪੁਲਿਸ ਨੂੰ ਆਰਡਰ ਦੇ ਕੇ ਤੇ ਬੰਦੇ ਮਾਰਦੇ ਫਿਰਦੇ ਇੱਕ ਵੀ ਬੰਦਾ ਨਹੀਂ ਸਿੰਘ ਸਾਹਿਬ ਤੇ ਅਸੀਂ ਰਿਹੈਸ਼ ਤੇ ਜਾਣ ਦੀ ਕੋਸ਼ਿਸ਼ ਕੀਤੀ ਅੰਦਰੋਂ ਤਾਲਾ ਲੱਗਾ ਆ ਔਰ ਉੱਥੇ ਕੋਲ ਤੇ ਮੁਲਾਜ਼ਮ ਨੇ ਇਹ ਕਿਹਾ ਆ ਤੇ ਮੈਂ ਜਦੋਂ ਤੱਕ ਉੱਪਰ ਹੁਕਮ ਨਹੀਂ ਆਉਂਦਾ ਦਰਵਾਜ਼ਾ ਨਹੀਂ ਖੋਲ੍ਹ ਸਕਦਾ ਮੈਨੂੰ ਮਾਫੀ ਦੇ ਆ ਜਿੱਦਾਂ ਦੀ ਕਾਰਵਾਈ ਦੀ ਉਸ ਚੱਕ ਦੇ ਖਲਾਫ ਮੰਗ ਕਰਦੇ ਇਹ ਤੇ ਹਣ ਸਿੰਘ ਸਾਹਿਬ ਸੋਚਣ ਤੇ ਪੱਕੇ ਦੀ ਖਲਾਸ ਦੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦੇ ਨੇ ਭਾਗ ਨੂੰ ਹੱਥ ਪਾਇਆ ਠੀਕ ਜੇ ਸਿੰਘ ਸਾਹਿਬ ਉਹ ਬੈਂਸੜਾ ਦੇਣਗੇ ਜੇ ਪੰਥ ਨੂੰ ਲੱਗੇਗਾ ਵੀ ਵਾਕਿਆ ਇਹੋ ਹੀ ਹੋਣਾ ਚਾਹੀਦਾ ਅਸੀਂ ਤਾਂ ਠੀਕ ਹੈ ਜੰਨੀਦ ਪਰ ਪੰਥ ਸਾਈਡ ਕਰ ਲੇਗਾ ਤੇ ਹੁਣ ਨਾਲ